ਇੱਕ ਹੋਰ ਗੋਲ। ਸੋਨੇ ਦੀ ਟੀਮ ਬੜਾ ਜ਼ਬਰਦਸਤ ਪ੍ਰਦਰਸ਼ਨ ਕਰ ਰਹੀ ਹੈ ਸੋਨੇ ਦੀ। ਬੱਲੂ ਭਾਜੀ, ਸ਼ੈਂਕੀ ਭਾਜੀ, ਆਓ ਪ੍ਰਧਾਨ ਜੀ ਦਾ ਸਨਮਾਨ ਕਰੀਏ, ਆ ਜਾਓ ਲਾਗੇ। ਹੋਰ ਵੀ ਕਮੇਟੀ ਮੈਂਬਰ ਜਿਹੜੇ ਹੈਗੇ ਆ, ਮੇਰਾ ਭਰਾ ਲਾਗੇ ਆ ਜਾਓ ਤਾਂ ਕਿ ਗਰੁੱਪ ਫੋਟੋ ਹੋ ਜਾਏ। ਆ ਜਾਓ ਲਾਗੇ ਭਾਜੀ ਸਾਰੇ।
ਅੱਗੇ ਆ ਜੀ, ਮੋਹਰੇ ਆ ਜੀ, ਮੋਹਰੇ ਆ।
ਸਾਰੇ ਖੁੱਲੇ ਹੋ ਜਾਓ, ਖੁੱਲੇ ਹੋ ਜਾਓ, ਹੋਰ ਖੁੱਲੇ ਹੋ ਜਾਓ, ਖੁੱਲੇ ਹੋ ਜਾਓ ਸਾਰੇ। ਸ਼ਰਮਾ ਜੀ ਆ ਜਾਓ, ਖੁੱਲੇ ਹੋ ਜਾਓ।
ਇੱਧਰ ਨੂੰ ਹੋ ਜਾਓ ਸਾਰੇ।
ਆ ਪਿੱਛੇ ਰੱਖ ਲਓ, ਪਿੱਛੇ ਨੂੰ ਹੋਰ ਖੋਲ ਜਾਓ ਮਾੜਾ ਜਿਹਾ, ਇੱਧਰ ਤੋਂ ਮੈਂ ਚੱਲਦਾ, ਖੋਲ ਜਾਓ, ਖੋਲ।
ਖੁੱਲੇ ਹੋ ਜਾਓ, ਖੁੱਲੇ ਹੋ ਜਾਓ। ਲਿਆਓ ਦੂਜਾ।
ਠੀਕ ਹੈ ਨਾਲ ਹੀ ਚੱਲ, ਆ ਨਾਲ ਨੂੰ ਹੋ ਜਾਓ ਭਾਜੀ। ਚਲੋ ਭਾਜੀ, ਭਾਜੀ ਚਲੋ, ਅੰਕਲ ਨੂੰ ਕਰ ਦਿਓ ਅੱਗੇ ਨੂੰ। ਜਗਦੀਪ ਆ ਜਾ।
ਲਿਆ ਹੋਰ ਸਮਾਨ।
ਫੜਾਓ ਇੱਧਰ, ਫੜਾ ਦਿਓ, ਇਹਨਾਂ ਕੋਲ ਫੜਾ ਦਿਓ। ਚਲੋ।
ਸੋ ਤਹਿ ਦਿਲੋਂ ਧੰਨਵਾਦ ਹੈ ਨਾਮ ਜਲਾਲਪੁਰ ਜੀ ਦਾ, ਉਹਨਾਂ ਨੂੰ ਸਪੋਰਟਸ ਕਲੱਬ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ। ਸੋ ਗਗਨ ਉਹ ਅਗਨੀਹੋਤਰੀ ਜੀ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਲੱਕੀ ਲੱਦੜ ਜੀ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਸਪੋਰਟਸ ਕਲੱਬ ਵੱਲੋਂ। ਨਰੇਸ਼ ਸੂਰੀ ਜੀ, ਉਹਨਾਂ ਦਾ ਸਨਮਾਨ ਚਿੰਨ੍ਹ ਉਹਨਾਂ ਨੂੰ ਦਿੱਤਾ ਜਾ ਰਿਹਾ। ਸੋ ਤਹਿ ਦਿਲੋਂ ਧੰਨਵਾਦ ਹੈ ਇਹਨਾਂ ਪਤਵੰਤੇ ਸੱਜਣਾ ਦਾ। ਸਾਰਿਆਂ ਨੂੰ ਜੀਓ ਆਇਆਂ। ਆਸ ਕਰਦੇ ਹਾਂ ਅੱਗੇ ਤੋਂ ਵੀ ਇਸੇ ਤਰੀਕੇ ਦੇ ਨਾਲ ਇਸ ਕਲੱਬ ਦੇ ਨਾਲ ਤਾਲਮੇਲ ਰੱਖੋਗੇ, ਇਹਨਾਂ ਬੱਚਿਆਂ ਦੇ ਸਿਰ ਤੇ ਹੱਥ ਰੱਖੋਗੇ। ਸੋ ਤਹਿ ਦਿਲੋਂ ਧੰਨਵਾਦ।
ਮੈਂ ਤਾਂ ਭਰਾਵਾ ਕਮੇਟੀ ਮੈਂਬਰ ਆ ਤੁਹਾਡਾ। ਮੈਂ ਕਮੇਟੀ ਮੈਂਬਰ ਆ ਤੁਹਾਡਾ।
ਇੱਧਰ ਫੜਾ ਦਿਓ ਭਾਜੀ ਮਾਈਕ। ਹਾਂਜੀ ਭਾਜੀ।
ਸਭ ਤੋਂ ਪਹਿਲਾਂ ਤਾਂ ਸਾਰੀ ਮੈਨੇਜਮੈਂਟ ਕਮੇਟੀ, ਜਿਨ੍ਹਾਂ ਨੇ ਸ਼ਾਨਦਾਰ ਟੂਰਨਾਮੈਂਟ ਕਰਵਾ ਰਹੇ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਇੰਨਾ ਬੜਾ ਉੱਦਮ ਕੀਤਾ ਔਰ ਇਹ ਵਧੀਆ ਟੂਰਨਾਮੈਂਟ ਕਰਵਾ ਰਹੇ ਹੈ। ਔਰ ਇਹਨਾਂ ਦਾ ਇਹ ਵੀ ਧੰਨਵਾਦ ਕਿ ਇਹਨਾਂ ਨੇ ਸਾਨੂੰ ਵੀ ਮੌਕਾ ਦਿੱਤਾ ਕਿ ਇੱਥੇ ਆ ਕੇ ਇਹ ਟੂਰਨਾਮੈਂਟ ਦੇਖੀਏ। ਔਰ ਇਹਨਾਂ ਨੇ ਬੇਨਤੀ ਕੀਤੀ ਕਿ ਸਾਨੂੰ ਕੋਈ ਇੱਥੇ ਮਦਦ ਕੀਤੀ ਜਾਵੇ, ਤਾਂ ਉਹਦੇ ਲਈ ਮੈਂ ਜ਼ਿਲ੍ਹਾ ਪਲੈਨਿੰਗ ਬੋਰਡ ਦੇ ਖਾਤੇ ਦੇ ਵਿੱਚੋਂ 2 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਹੈ ਉਹ ਇਹਨਾਂ ਨੂੰ ਅਨਾਉਂਸ ਕੀਤੀ ਹੈ। ਉਹ ਲਗਭਗ 1 ਮਹੀਨੇ ਦੇ ਵਿੱਚ ਵਿੱਚ ਜਿਹੜੀ ਹੈ ਉਹ ਦੇ ਦਿੱਤੀ ਜਾਏਗੀ। ਔਰ ਮੇਰੇ ਨਾਲ ਗਗਨ ਵਰਨੀਤ ਜੀ, ਜਿਹੜੇ ਕਿ ਚੇਅਰਮੈਨ ਹੈਗੇ ਆ ਮਾਰਕੀਟ ਕਮੇਟੀ ਦੇ, ਉਹਨਾਂ ਨੇ ਵੀ ਕਿਹਾ ਕਿ ਮਿਊਨਿਸਪਲ ਕਮੇਟੀ ਵੱਲੋਂ ਜੋ ਵੱਧ ਤੋਂ ਵੱਧ ਇਸ ਗਰਾਊਂਡ ਦਾ ਸੁੰਦਰੀਕਰਨ ਲਈ ਜੋ ਕੁਝ ਹੋ ਸਕਦਾ ਹੈ, ਕਿਉਂਕਿ ਜਿੱਦਾਂ ਇਹਨਾਂ ਨੇ ਦੱਸਿਆ ਕਿ ਸਿਰਫ ਇੱਕ ਇਹੀ ਗਰਾਊਂਡ ਹੈ ਨਵਾਂ ਸ਼ਹਿਰ ਦੇ ਵਿੱਚ ਕਿ ਜਿਹੜਾ ਮਿਊਨਿਸਪਲ ਕਮੇਟੀ ਦੇ ਅੰਡਰ ਆਉਂਦਾ ਹੈ, ਬਾਕੀ ਸਾਰੇ ਜਾਂ ਤਾਂ ਸਕੂਲਾਂ ਦੇ ਜਾਂ ਕਾਲਜਾਂ ਦੇ ਹੈਗੇ ਆ, ਇੱਕੋ ਹੀ ਗਰਾਊਂਡ ਹੈ। ਸੋ ਇਹਦੇ ਲਈ ਮੈਂ ਵੀ ਬੇਨਤੀ ਕਰਾਂਗਾ ਗਗਨ ਜੀ ਨੂੰ ਔਰ ਨਵਾਂ ਸ਼ਹਿਰ ਸਾਰੀ ਕਮੇਟੀ ਨੂੰ ਕਿ ਵੱਧ ਤੋਂ ਵੱਧ ਇਹਦੇ ਲਈ ਮਦਦ ਕੀਤੀ ਜਾਵੇ ਤਾਂ ਕਿ ਇਹ ਇੱਥੇ ਬੱਚੇ ਹੋਰ ਵੀ ਇਹਦੇ ਆ ਕੇ ਇਹਦਾ ਫਾਇਦਾ ਲੈ ਸਕਣ। ਔਰ ਇਹਨਾਂ ਨੇ ਫੁੱਟਬਾਲ ਦਾ ਟੂਰਨਾਮੈਂਟ ਕਰਾਇਆ। ਮੈਂ ਇੱਕ ਵਾਰ ਫਿਰ ਸਾਰੀ ਮੈਨੇਜਮੈਂਟ ਕਮੇਟੀ ਦਾ, ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਪਹਿਲਾਂ ਤਾਂ ਮੈਂ ਸਾਰੀ ਜਿਹੜੀ ਮੈਨੇਜਮੈਂਟ ਕਮੇਟੀ ਵਾ, ਉਹਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਨੌਜਵਾਨਾਂ ਨੂੰ ਇੱਕ ਚੰਗੀ ਸੇਧ ਦੇਣ ਵਾਸਤੇ ਇਹ ਫੁੱਟਬਾਲ ਦਾ ਟੂਰਨਾਮੈਂਟ ਜਿਹੜਾ ਵਧੀਆ ਉਪਰਾਲਾ ਸ਼ੁਰੂ ਕੀਤਾ ਵਾ। ਫੁੱਟਬਾਲ ਭਾਵੇਂ ਸਾਡੇ ਵਿਰਸੇ ਦੀ, ਸਾਡੀ ਵਿਰਾਸਤੀ ਗੇਮ ਨਹੀਂ ਆ, ਪਰ ਜਿੱਦਾਂ ਫੁੱਟਬਾਲ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਆ ਜਾਂ ਪੂਰੀ ਦੁਨੀਆ 'ਚ ਵੱਧ ਤੋਂ ਵੱਧ ਖੇਡਿਆ ਜਾਂਦਾ ਵਾ, ਤਾਂ ਕਿਤੇ ਨਾ ਕਿਤੇ ਇਹ ਸਾਡੇ ਵਿਰਸੇ ਦਾ ਹਿੱਸਾ ਬਣ ਚੁੱਕਿਆ ਵਾ। ਤੇ ਸਾਡੇ ਨਾਲ ਦੀ ਜਿਹੜੀ ਬੈਲਟ ਆ, ਭਾਵੇਂ ਅਸੀਂ ਸੋਨਾ, ਬਰਨਾਲਾ, ਧਮਾਈ, ਇੱਥੇ ਬਹੁਤ ਸਾਰੇ ਉੱਘੇ ਫੁੱਟਬਾਲ ਦੇ ਖਿਡਾਰੀ ਸਾਡੇ ਜਰਨੈਲ ਸਿੰਘ ਓਲੰਪੀਅਨ ਪਨਾਮ ਤੋਂ, ਤੇ ਸਭ ਪੰਜਾਬੀਆਂ ਦੀ, ਸਭ ਨਵਾਂ ਸ਼ਹਿਰ ਵਾਸੀਆਂ ਦੀ ਇੱਛਾ ਵਾ ਕਿ ਇੱਥੇ ਜਿਹੜੀ ਫੁੱਟਬਾਲ ਦੀ ਗੇਮ ਵਧੀਆ ਹੋਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹਿੰਦੁਸਤਾਨ ਦੀ ਫੁੱਟਬਾਲ ਟੀਮ ਕਿਸੇ ਵਰਲਡ ਕੱਪ ਦੇ ਵਿੱਚ ਲਈ ਵੀ ਕੁਆਲੀਫਾਈ ਹੋਵੇ। ਤੇ ਇਹ ਕਿਤੇ ਨਾ ਕਿਤੇ ਜਿਹੜੇ ਆ ਇਹ ਯੋਗਦਾਨ ਪਾਇਆ ਜਾ ਰਿਹਾ ਵਾ, ਕਿਤੇ ਨਾ ਕਿਤੇ ਜਿਹੜੀ ਆਪਾਂ ਉਹ ਕੁਆਲੀਫਾਈ ਕਰਨ ਵਾਲੀ ਮੰਜ਼ਿਲ ਵਾ, ਉੱਥੇ ਵੀ ਜ਼ਰੂਰ ਪਹੁੰਚਾਂਗੇ। ਤੇ ਮੈਂ ਸਾਰੇ ਹੀ ਜਿਹੜੇ ਸਾਥੀ ਇਸ ਨੇਕ ਕੰਮ ਲਈ ਡਟੇ ਨੇ, ਉਹਨਾਂ ਦਾ ਧੰਨਵਾਦ ਵੀ ਕਰਦਾ ਵਾਂ ਤੇ ਵਾਹਿਗੁਰੂ ਮੂਹਰੇ ਅਰਦਾਸ ਕਰਦਾ ਕਿ ਉਹਨਾਂ ਦੀ ਜਿਹੜੀ ਲਗਨ ਵਾ ਫੁੱਟਬਾਲ ਵਾਸਤੇ, ਉਹ ਇਸੇ ਤਰ੍ਹਾਂ ਬਣੀ। ਧੰਨਵਾਦ।
ਸਾਰੀ ਹੀ ਕਮੇਟੀ ਨਿਊ ਹਰਗੋਬਿੰਦ ਨਗਰ ਜਾਂ ਜਿੰਨੇ ਵੀ ਸਾਡੀ ਫੁੱਟਬਾਲ ਕਮੇਟੀ ਹੈ, ਇਸ ਗਰਾਊਂਡ ਦੀ ਕਮੇਟੀ ਹੈ, ਉਹਦੇ ਵੱਲ ਤੋਂ ਅਸੀਂ ਸਤਨਾਮ ਜੀ ਦਾ, ਗਗਨ ਜੀ ਦਾ ਤੇ ਹੋਰ ਆਏ ਸਾਰੇ ਪਤਵੰਤਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਜਿਹੜਾ ਇਹਨਾਂ ਨੇ ਸਾਨੂੰ ਹੌਸਲਾ ਦਿੱਤਾ, ਚਾਹੇ ਗਗਨ ਨੇ, ਕਿਉਂਕਿ ਨਵਾਂ ਸ਼ਹਿਰ ਦੇ ਵਿੱਚ ਇੱਕੋ ਇੱਕ ਮਿਊਨਿਸਪੈਲਿਟੀ ਦੀ ਇਹ ਗਰਾਊਂਡ ਹੈ, 3.5 ਕਿੱਲੇ ਹੈ, ਤੇ ਇਹ ਬਹੁਤ ਵੱਖਰੀ ਜਿਹੜੀ ਹੈ ਸਾਡੇ ਲਈ ਐਸੈਟ ਹੋ ਸਕਦੀ ਹੈ। ਸੋ ਇਹਦੇ ਸੌਂਦਰੀਆਕਰਨ ਲਈ ਪਰਲੇ ਪਾਸੇ ਪਾਰਕ ਵੀ ਹੈ, ਬਹੁਤ ਬੜਾ ਗਰਾਊਂਡ ਵੀ ਹੈ। ਸੋ ਉਹਦੇ ਲਈ ਜਿਹੜਾ ਤੁਸੀਂ ਸਾਨੂੰ ਉਤਸ਼ਾਹ ਦੇ ਰਹੇ ਹੋ, ਪਿਆਰ ਦੇ ਰਹੇ ਹੋ ਔਰ ਸਤਨਾਮ ਜੀ ਜਿਹੜਾ ਆਸ਼ੀਰਵਾਦ ਦੇ ਰਹੇ ਹੈ, ਅਸੀਂ ਉਹਦੇ ਲਈ ਬਹੁਤ ਧੰਨਵਾਦੀ ਹਾਂ। ਤੇ ਦੇਖਦੇ ਹਾਂ ਕਿ ਸਾਨੂੰ ਪੂਰੀ ਆਸ ਹੈ ਕਿ ਤੁਹਾਡੇ ਜਦੋਂ ਤੁਸੀਂ ਸਾਨੂੰ ਪ੍ਰੋਮਿਸ ਕੀਤਾ ਹੈ, ਤੁਸੀਂ ਆਪਣੇ ਬੋਲਾਂ ਨੂੰ ਹੋਰ ਵੀ ਵਧੀਆ ਢੰਗ ਨਾਲ ਨਿਭਾਓਗੇ ਤੇ ਬਹੁਤ ਹੀ ਵਧੀਆ ਢੰਗ ਨਾਲ ਜਿਹੜਾ ਹੈ ਇਹਦਾ ਸੌਂਦਰੀਕਰਨ ਬਹੁਤ ਥੋੜੇ ਟਾਈਮ ਦੇ ਵਿੱਚ ਹੀ ਇਹਦੀ ਦਿੱਖ ਜਿਹੜੀ ਬਦਲ ਜਾਏਗੀ। ਬਾਕੀ ਇਹ ਫੁੱਟਬਾਲ ਦੀ ਨਰਸਰੀ ਹੈ, ਜਿਹੜਾ ਇਹ ਏਰੀਆ ਹੁਸ਼ਿਆਰਪੁਰ ਦੇ ਐਂਡ ਤੱਕ ਇਹੀ ਫੁੱਟਬਾਲ ਦੀ ਨਰਸਰੀ ਹੈ। ਤੇ ਦੇਖੋ ਅਗਲੇ ਥੋੜੇ ਟਾਈਮ ਦੇ ਵਿੱਚ ਆਸ ਕਰਦੇ ਹਾਂ ਕਿ ਇੱਥੋਂ ਚੰਗੇ ਮੁੰਡੇ ਅੱਗੇ ਨਿਕਲਣਗੇ। ਬਹੁਤ ਬਹੁਤ ਧੰਨਵਾਦ ਜੀ। ਦਿਲਬਰ ਜੀ।
ਤਹਿ ਦਿਲੋਂ ਧੰਨਵਾਦ ਸਾਰੀਆਂ ਕਾਰਯੋਗ ਸ਼ਖਸੀਅਤਾਂ ਦਾ, ਸਾਰੀਆਂ ਟੀਮਾਂ ਦਾ, ਜਿਨ੍ਹਾਂ ਨੇ ਇੱਥੇ ਆ ਕੇ ਚਾਰ ਚੰਨ ਲਾਏ। ਸੋ ਮੈਂ ਰੱਬ ਅੱਗੇ ਇਹੀ ਅਰਦਾਸ ਕਰਦਾ ਕਿ ਹਰ ਨੌਜਵਾਨ ਗਰਾਊਂਡ ਦੇ ਨਾਲ ਜੁੜ ਜਾਵੇ, ਹਰ ਨੌਜਵਾਨ ਆਪਣੇ ਦੇਸ਼ ਪ੍ਰਤੀ, ਆਪਣੇ ਪੰਜਾਬ ਪ੍ਰਤੀ ਹੱਕਾਂ ਲਈ ਜਾਗਰੂਕ ਹੋਵੇ, ਨਸ਼ਿਆਂ ਤੋਂ ਦੂਰ ਹੋਵੇ। ਸੋ ਇਹਦੇ ਲਈ ਸਾਡੇ ਵਿੱਚ ਆਏ ਸਤਨਾਮ ਜਲਾਲਪੁਰ ਜੀ, ਗਗਨ ਅਗਨੀਹੋਤਰੀ ਜੀ, ਨਾਲ ਲੱਕੀ ਭਾਜੀ ਨਾਲ ਬਲਾਕ ਪ੍ਰਧਾਨ ਜਿੰਨੇ ਵੀ ਭਰਾ ਆਏ ਆ, ਇਹਨਾਂ ਨੇ ਬੜਾ ਹੀ ਸਾਡਾ ਮਾਣ ਸਤਿਕਾਰ ਦਿੱਤਾ ਤੇ ਸਾਨੂੰ ਆਸ ਦਵਾਈ ਹੈ ਕਿ ਜਿਹੜਾ ਇਹ ਗਰਾਊਂਡ ਹੈ ਉਹ ਜਲਦ ਤੋਂ ਜਲਦ ਅਸੀਂ ਇਸ ਗਰਾਊਂਡ ਨੂੰ ਨੰਬਰਾਂ ਦੇ ਵਿੱਚ ਲੈ ਕੇ ਆਵਾਂਗੇ। ਸੋ ਤਹਿ ਦਿਲੋਂ ਧੰਨਵਾਦ ਹੈ। ਸੋ ਮੈਂ ਨੌਜਵਾਨਾਂ ਬਾਰੇ ਇਹੀ ਬੇਨਤੀ ਕਰਾਂਗਾ ਕਿ ਵੱਧ ਤੋਂ ਵੱਧ ਪੜ੍ਹੋ ਤੇ ਖੇਡੋ, ਤਾਂ ਕਿ ਆਪਣੇ ਮਾਪੇ ਤੇ ਨੌਜਵਾਨ ਇਹ ਜਿਹੜਾ ਇਹ ਦੇਸ਼ ਦਾ ਨਾਂ ਰੋਸ਼ਨ ਕਰਨ, ਤਾਂ ਕਿ ਪਤਾ ਲੱਗੇ ਕਿ ਜਿਹੜਾ ਪੰਜਾਬ ਹੈ ਇਹ ਖੇਡਾਂ ਦੇ ਵਿੱਚ ਵੀ ਮੋਹਰੀ ਹੈ। ਸੋ ਨਾਲ ਮੈਂ ਇੱਕ ਹੋਰ ਬੇਨਤੀ ਕਰਾਂਗਾ ਕਿ ਸਾਡੇ ਯੂਥ ਪ੍ਰਧਾਨ ਲੱਕੀ ਭਾਜੀ ਆਏ ਆ, ਕਿਉਂਕਿ ਯੂਥ ਦਾ ਕੰਮ ਹੈ, ਜੇਕਰ ਯੂਥ ਪ੍ਰਧਾਨ ਨਾ ਬੋਲੇ ਫਿਰ ਗੱਲ ਨਹੀਂ ਬਣਦੀ। ਸੋ ਸਾਡੇ ਲੱਕੀ ਭਾਜੀ।
ਇਸ ਗਰਾਊਂਡ ਦੀ ਸਮੁੱਚੀ ਪ੍ਰਬੰਧਕ ਕਮੇਟੀ ਤੇ ਇਸ ਖੇਡ ਮੈਦਾਨ ਦੇ ਵਿੱਚ ਅੱਜ ਆਯੋਜਿਤ ਕਰਕੇ ਐਡਾ ਵੱਡਾ ਟੂਰਨਾਮੈਂਟ ਕਰਵਾਉਣ ਵਾਲੇ ਸਾਰੇ ਪ੍ਰਬੰਧਕ ਵੀਰਾਂ ਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਕਿ ਤੁਸੀਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ। ਸਿਰਫ ਇੱਕ ਟੂਰਨਾਮੈਂਟ ਨਹੀਂ, ਮਨੋਰੰਜਨ ਨਹੀਂ, ਤੁਸੀਂ ਲੋਕਾਂ ਤੇ ਬੱਚਿਆਂ ਦੇ ਪਰਿਵਾਰਾਂ ਦੀਆਂ ਜਿਹੜੀ ਜ਼ਿੰਦਗੀਆਂ ਉਹਨੂੰ ਇੱਕ ਨਵੀਂ ਦਿਸ਼ਾ ਦੇਣ ਦੇ ਵਿੱਚ ਇੱਕ ਕਦਮ ਵਧਾ ਰਹੇ ਹੋ, ਕਿਉਂਕਿ ਜਿਹੜਾ ਖੇਡ ਦੇ ਮੈਦਾਨ ਆ ਇਹੀ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਹਟਾ ਕੇ ਗਰਾਊਂਡਾਂ ਵੱਲ ਲੈ ਕੇ ਆ ਸਕਦੇ ਆ। ਜਿਹੜਾ ਗਰਾਊਂਡ ਹੈ ਬੱਚੇ ਨੂੰ ਡਿਸਿਪਲਨ ਬਹੁਤ ਵੱਡੇ ਤਰ੍ਹਾਂ ਨਾਲ ਸਿਖਾਉਂਦਾ ਕਿ ਬੱਚੇ ਦੇ ਵਿੱਚ ਸਹਿਣ ਸ਼ਕਤੀ ਬਹੁਤ ਆਉਂਦੀ ਹੈ। ਅੱਜ ਕੱਲ੍ਹ ਸਿਰਫ ਮੋਬਾਇਲ ਦੇ ਦੌਰ ਚੱਲ ਪਿਆ, ਗਾਂਹ ਬੱਚੇ ਸਾਡੇ ਖੇਡਣੋਂ ਬੰਦ ਹੋ ਗਏ ਸੀ। ਸਿਰਫ ਤੇ ਸਿਰਫ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਰੁਝਾਨਾਂ ਕਰਕੇ, ਆਪਣੀ ਜ਼ਿੰਮੇਵਾਰੀਆਂ ਤੋਂ ਭੱਜਦੇ ਹੋਏ ਸਿਰਫ ਇੱਕ ਫੋਨ ਦੇ ਦਈਦਾ ਸੀ ਕਿ ਆਪ ਤੁਸੀਂ ਫੋਨ ਤੇ ਲੱਗੇ ਰਹੋ। ਤਾਂ ਜਿਹੜੇ ਆਹ ਉਪਰਾਲੇ ਆ ਬਹੁਤ ਵੱਡੇ ਆ। ਇਹ ਜਿਹੜੀਆਂ ਡਿਪਰੈਸ਼ਨ ਦੀਆਂ ਬਿਮਾਰੀਆਂ ਜਿਹੜੀਆਂ ਅੱਜ ਕੱਲ੍ਹ ਬੱਚਿਆਂ 'ਚ ਆ ਰਹੀਆਂ, ਸਹਿਣ ਸ਼ਕਤੀ ਤਾਂ ਬਹੁਤ ਘੱਟ ਰਹੀ ਆ, ਇਹ ਉਹਦੇ ਵੱਲੋਂ ਬਹੁਤ ਵੱਡਾ ਸਾਰਥਕ ਕਦਮ ਆ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ। ਮੈਂ ਜੋ ਪੀਪਤੀ ਦੇ ਮਾਧਿਅਮ ਨਾਲ ਬਾਕੀ ਵੀ ਸਾਰੇ ਪਿੰਡਾਂ ਦੇ ਨੌਜਵਾਨ ਜਾਂ ਪ੍ਰਬੰਧਕ ਕਮੇਟੀਆਂ ਦੇਖ ਰਹੀਆਂ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ ਗਰਾਊਂਡਾਂ ਦੇ ਲਈ ਤੁਹਾਨੂੰ ਸਹਿਯੋਗ ਦਿੱਤਾ ਜਾਊਗਾ ਹਰ ਤਰ੍ਹਾਂ ਦੇ ਨਾਲ, ਪੰਜਾਬ ਸਰਕਾਰ ਵੱਲੋਂ, ਯੂਥ ਡਿਵੈਲਪਮੈਂਟ ਬੋਰਡ ਵੱਲੋਂ। ਤੁਸੀਂ ਇੱਕ ਜਰੀਆ ਬਣੋ, ਅਸੀਂ ਤੁਹਾਡਾ ਹਰ ਕਦਮ ਤੇ ਸਾਥ ਦੇਵਾਂਗੇ ਤੇ ਇੱਕ ਵਧੀਆ ਨੁਹਾਰ ਬਦਲ ਕੇ ਦਿੱਤਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਧੰਨਵਾਦ।
ਭਾਈ ਰੁੜਕੀ ਤੇ ਸਕੋਪਰ ਦੋਨਾਂ ਟੀਮਾਂ ਨੂੰ ਬੇਨਤੀ ਹੈ ਕਿ ਬਾਹਰੇ ਤਿਆਰ ਹੋ ਕੇ ਮੇਰਾ ਵੀਰ ਵਾਰਮ ਅਪ ਹੋ ਕੇ ਤਾਂ ਨਾਲੇ ਮੈਚ ਸ਼ੁਰੂ ਕਰ ਦੇਣਾ ਭਾਜੀ।
ਕੋਈ ਨਾ, ਚੱਲਣਾ।
ਤਹਿ ਦਿਲੋਂ ਧੰਨਵਾਦੀ ਹਾਂ। ਤਹਿ ਦਿਲੋਂ ਧੰਨਵਾਦੀ ਹਾਂ PB 32 ਦਾ, ਦਿਨੇਸ਼ ਸੂਰੀ ਜੀ ਦਾ, ਸਾਡੇ ਵਿਜੇ ਭਾਜੀ ਦਾ, ਜਿਹੜੇ ਇਸ ਟੂਰਨਾਮੈਂਟ ਨੂੰ ਕਵਰ ਕਰਨ ਆਏ ਆ। ਸੋ ਤਹਿ ਦਿਲੋਂ ਧੰਨਵਾਦ ਹੈ ਪੂਰੀ ਟੀਮ ਦਾ, ਜਿਨ੍ਹਾਂ ਨੇ ਸਾਡਾ ਇਹ ਟੂਰਨਾਮੈਂਟ ਤੇ ਸਾਡਾ ਮੈਚ ਦੇਸ਼ਾਂ ਵਿਦੇਸ਼ਾਂ ਦੀਆਂ ਧਰਤੀਆਂ ਤੇ ਲੈ ਕੇ ਜਾਣਾ ਆ, ਕਿਉਂਕਿ NRI ਭਰਾਵਾਂ ਦਾ ਵੀ ਬਹੁਤ ਸਹਿਯੋਗ ਹੈ ਇਸ ਟੂਰਨਾਮੈਂਟ ਦੇ ਵਿੱਚ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਟੂਰਨਾਮੈਂਟ ਹੋਣ ਡਿਆ ਆ। ਸੋ ਸਾਡੇ ਵਿੱਚ ਨਰੇਸ਼ ਸੂਰੀ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਦੀਪ ਪਟਵਾਰੀ ਜੀ, SDO Tarvinder ਜੀ, ਵਰਿੰਦਰ ਬਜਾੜ ਜੀ, ਹਰਜਿੰਦਰ ਬਜਾੜ ਜੀ, ਹਰਸ਼ ਸ਼ਰਮਾ ਜੀ, ਵਰੁਣ ਬਹਿਲ ਜੀ, ਹੋਰ ਵੀ ਨਿੱਘੀਆਂ ਸ਼ਖਸੀਅਤਾਂ ਪਹੁੰਚੀਆਂ ਨੇ। ਸੋ ਸਾਡਾ ਟੂਰਨਾਮੈਂਟ ਇੱਕ ਮੇਲੇ ਦਾ ਰੂਪ ਧਾਰਨ ਕਰ ਰਿਹਾ।
ਮਹਾਰਾਜ ਭਗਤ ਜੀ, ਸਾਡੇ ਤੇ ਕਿਰਪਾ ਕਰ ਦਿਓ ਮਹਾਰਾਜ, ਆ ਕੁਰਸੀਆਂ ਤੇ ਆ ਜਾਓ, ਆ ਲਾਈਨ ਕਲੀਅਰ ਕਰੋ ਭਾਜੀ। ਸਤਿ ਸ਼੍ਰੀ ਅਕਾਲ।
ਭਾਜੀ ਇੱਕ ਵਾਰੀ ਪਲੇਅਰ ਨੂੰ ਦੇਖੋ, ਮੈਨੂੰ ਲੱਗਦਾ ਪਲੇਅਰ ਦੇ ਸੱਟ ਲੱਗ ਗਈ ਆ।
ਪਾਲੀ ਭਾਜੀ, ਪਾਲੀ ਭਾਜੀ, ਪਾਲੀ ਭਾਜੀ, ਸਪਰੇ ਨਹੀਂ ਦਿੱਤੀ।
ਹਾਂਜੀ।